ਦੇਖੋ ਜੀ, ਇਹ ਬੇਸਿਕਲੀ ਵਾਟਰ ਰਿਸੋਰਸ ਡਿਪਾਰਟਮੈਂਟ ਹੈ ਪੰਜਾਬ ਦਾ, ਉਹਨਾਂ ਦੀ ਇਹ ਜਗ੍ਹਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ, ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਿਆ। ਸੋ ਉਹਨਾਂ ਦੀ ਸਪੋਰਟ ਲਈ, ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚੇ ਆ। ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ, ਵਾਟਰ ਰਿਸੋਰਸਸ, ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ।
ਕਿਹਦੇ ਖਿਲਾਫ ਹੈ? ਕੀ ਬੰਦੇ ਦਾ ਨਾਂ, ਕਿੰਨੇ ਤੇ ਕੇਸ ਆ?
ਬੇਸਿਕਲੀ ਇਹ ਬੰਦੇ ਦਾ ਨਾਂ ਹੈਗਾ ਜੀ ਰਾਜਨ ਕੁਮਾਰ ਲਾਡੀ, ਸਨ ਆਫ ਜਰਨੈਲ ਚੰਦ, ਔਰ ਵਿਲੇਜ ਦਾ ਡੀਡਾ ਸਾਂਸੀਆਂ ਜੀ।
ਕਿੰਨੇ ਪਰਚੇ, ਕਿੰਨੇ ਮਾਮਲੇ ਸਰ?
ਇਹਦੇ ਖਿਲਾਫ, ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ, ਇਹਦੇ ਖਿਲਾਫ ਟੋਟਲ 12 ਮੁਕੱਦਮੇ ਦਰਜ ਹੈ।
ਸਾਰੇ ਐਨਡੀਪੀਐਸ ਦੇ?
ਉਸ 'ਚ ਕੁਝ ਜਿਹੜੇ ਆ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਐਸ ਐਕਟ ਦੇ। ਈਵਨ ਕਿ ਇਹਦੀ ਵਾਈਫ ਹੈ ਜਿਹੜੀ, ਉਹਦੇ ਵੀ ਕਰੀਬ ਪੰਜ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈ ਜੀ।
ਕਿੰਨੇ ਸਮੇਂ ਤੋਂ ਇਨਵੋਲਵਮੈਂਟ ਸੀ ਇਹਦੀ ਨਸ਼ੇ ਵਿੱਚ?
ਇਹ ਪਿਛਲੇ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਇਹ ਜਿਹੜੇ ਆ ਸ਼ਰਾਬ, ਉਸ ਤੋਂ ਬਾਅਦ ਇਹਨਾਂ ਨੇ ਚਿੱਟਾ ਵਗੈਰਾ ਸ਼ੁਰੂ ਕੀਤਾ ਤੇ ਫਿਲਹਾਲ ਇਹ ਜੇਲ੍ਹ 'ਚ ਹੈ, ਅਜੇ ਵੀ ਜੇਲ੍ਹ 'ਚ ਹੈ।
ਦੋਨੋਂ ਮੀਆਂ ਬੀਬੀ ਜੇਲ੍ਹ 'ਚ ਨੇ?
ਨਹੀਂ, ਪਤਨੀ ਬਾਹਰ ਹੈ, ਉਹਦੀ ਰੀਸੈਂਟਲੀ ਜ਼ਮਾਨਤ ਹੋਈ ਹੈ ਪਿਛਲੇ ਮਹੀਨੇ, ਉਹ ਅਜੇ ਵੀ ਜੇਲ੍ਹ 'ਚ ਹੈ ਜੀ।
ਇਹਦੀ ਪਤਨੀ ਦਾ ਨਾਮ ਕੀ ਹੈ ਸਰ?
ਉਹਦਾ ਨਾਂ ਦੀਕਸ਼ਾ ਜੀ।
ਹੁਣ ਤੱਕ ਸਰ ਕਿੰਨੇ ਘਰ ਢਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ?
ਨਹੀਂ ਦੇਖੋ, ਘਰ ਢਾਣਾ ਤੇ ਆਪਾਂ ਤੇ ਸਿਰਫ ਐਜ਼ ਏ ਸਿਕਿਉਰਿਟੀ ਆਉਂਦੇ ਆ। ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਉਹ ਐਕਸ਼ਨ ਕਰ ਰਿਹਾ, ਉਹ ਜਿੰਨਿਆਂ ਦੇ ਖਿਲਾਫ ਕਰੇਗਾ, ਜਦੋਂ ਫੋਰਸ ਡਿਮਾਂਡ ਕਰਦੇ ਆ ਫॉर the security, ਉਹ ਆਪਾਂ ਪ੍ਰੋਵਾਈਡ।
ਹੁਣ ਤੱਕ ਇਸ ਪਿੰਡ 'ਚ ਕਿੰਨੇ ਘਰ ਢਵਾ ਚੁੱਕਾ ਵਾਟਰ ਰਿਸੋਰਸ?
ਵਾਟਰ ਰਿਸੋਰਸ ਕਰੀਬ ਚਾਰ ਜਾਂ ਪੰਜ ਜਿਹੜਾ ਜਗ੍ਹਾਵਾਂ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ ਹੈ।
ਸਭ ਨਸ਼ਾ ਤਸਕਰਾਂ ਘਰ ਹੀ ਇਲੀਗਲ ਕਬਜ਼ੇ ਕੀਤੇ ਸੀ?
ਸਾਰੇ ਸਾਰੇ ਨਸ਼ੇ ਤਸਕਰ ਵਾਲਿਆਂ ਨੇ ਜੀ।